ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਭਰ ਵਿੱਚ ਸਿਆਸੀ ਪਾਰਟੀਆਂ ਵੱਲੋਂ ਮੀਟਿੰਗਾਂ ਤੇ ਰੈਲੀਆਂ ਦਾ ਸਿਲਸਿਲਾ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ akali dal ਵੱਲੋਂ, ਤਾਂ ਪਿਛਲੇ ਦਿਨੀ ਸ਼੍ਰੋਮਣੀ akali dal ਵੱਲੋਂ ਫਿਰੋਜ਼ਪੁਰ ਤੇ ਫਾਜ਼ਿਲਕਾ ਵਿੱਚ ਸਿਆਸੀ ਮੀਟਿੰਗਾਂ ਤੇ ਰੈਲੀਆਂ ਕੀਤੀਆਂ ਗਈਆਂ ਹਨ। ਬੀਤੇ ਦਿਨੀ ਵੀ ਸ਼੍ਰੋਮਣੀ ਯੂਥ akali dal ਦੇ ਪ੍ਰਧਾਨ ਬਿਕਰਮਜੀਤ ਸਿੰਘ ਮਜੀਠੀਆ ਦੀ ਅਗਵਾਈ ਹੇਠ ਫਾਜ਼ਿਲਕਾ ਦੇ ਜਲਾਲਾਬਾਦ ਵਿਖੇ ਇੱਕ ਰੈਲੀ ਕੀਤੀ ਗਈ ਹੈ। ਇਸ ਰੈਲੀ ਵਿੱਚ ਅਕਾਲੀ ਵਰਕਰਾਂ ਨੇ ਕਾਫੀ ਉਤਸ਼ਾਹ ਨਾਲ ਹਿੱਸਾ ਲਿਆ, ਪਰ ਇਸੇ ਦੌਰਾਨ ਹੀ ਜੇਬ ਕਤਰਿਆਂ ਨੇ ਵੀ ਇਸ ਵਿੱਚ ਕਾਫੀ ਆਪਣਾ ਉਤਸ਼ਾਹ ਵਿਖਾਇਆ ਹੈ ਅਤੇ ਵੱਡੀ ਪੱਧਰ ਤੇ ਅਕਾਲੀ ਵਰਕਰਾਂ ਦੀਆਂ ਜੇਬਾਂ ਕੱਟੀਆਂ ਹਨ। ਰੈਲੀ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਅਕਾਲੀ ਵਰਕਰਾਂ ਨੇ ਦੱਸਿਆ ਹੈ ਕਿ ਉਹਨਾਂ ਦੀਆਂ ਜੇਬਾਂ ਕੱਟ ਲਈਆਂ ਗਈਆਂ ਹਨ, ਜਿਸ ਕਰਕੇ ਉਹਨਾਂ ਦੇ ਹਜ਼ਾਰਾਂ ਰੁਪਏ ਦੀ ਨਕਦੀ ਤਾਂ ਗਈ ਹੀ ਹੈ, ਪਰ ਨਾਲ ਹੀ ਇਹਨਾਂ ਜੇਬ ਕਤਰਿਆਂ ਨੇ ਉਹਨਾਂ ਦੇ ਸਰਕਾਰੀ ਦਸਤਾਵੇਜ਼ਾਂ ਤੇ ਵੀ ਹੱਥ ਸਾਫ਼ ਕਰ ਦਿੱਤਾ ਹੈ। ਇਸ ਦੌਰਾਨ ਇੱਕ ਅਕਾਲੀ ਵਰਕਰ ਨੇ ਇਹ ਵੀ ਦੱਸਿਆ ਹੈ ਕਿ ਪਿਛਲੇ ਦਿਨੀ ਫਾਜ਼ਿਲਕਾ ਵਿੱਚ ਹੀ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਇੱਕ ਰੈਲੀ ਦੌਰਾਨ ਉਸ ਦਾ ਵੀ ਪਰਸ ਕੱਢ ਲਿਆ ਗਿਆ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਉਸਨੇ ਕਢਵਾ ਲਈ ਸੀ, ਪਰ ਇਸ ਦੇ ਬਾਵਜੂਦ ਉਸ ਜੇਬ ਕਤਰੇ ਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਿਆ ਹੈ।
ਵੀ ਹੈ।
ਇਹ ਆਪਣੇ ਵਿਕਰਮ ਸਿੰਘ ਮਜੀਠੀਆ ਦੀ ਰੈਲੀ 'ਚ ਆਏ ਸੀ ਜੀ।
ਹੂੰ
ਚਲੋ। ਇੱਥੇ ਜੇਬ ਤੋਂ ਰਸ਼ ਹੋਣ ਕਾਰਨ ਪਰਸ ਚੋਰੀ ਕਰ ਲਿਆ ਗਿਆ, ਜਿਸ ਦੇ ਵਿੱਚ ਪੱਚੀ ਸੌ ਦੇ ਕਰੀਬ ਰੁਪਏ ਸੀ ਤੇ ਇੱਕ ਆਧਾਰ ਕਾਰਡ, ਪੈਨ ਕਾਰਡ ਤੇ ਡਰਾਈਵਿੰਗ ਲਾਇਸੈਂਸ, ਕੁਝ ਹੋਰ ਜ਼ਰੂਰੀ ਕਾਗਜ਼, ਦੋ ਸਿੰਮਾਂ ਸੀਗੀਆਂ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਨਹੀਂ ਕਰੀ ਜੀ, ਬਸ ਹੁਣ ਰੈਲੀ ਖਤਮ ਹੋਈ ਹੈ, ਇਸ ਤੋਂ ਬਾਅਦ ਕੰਟੈਕਟ ਕਰਾਂਗੇ ਪੁਲਿਸ ਨਾਲ।
ਤੁਸੀਂ akali dal ਦੇ ਵਰਕਰ ਹੋ?
ਅਸੀਂ ਪੇਂਡੂ ਤੌਰ ਤੇ ਆਏ ਸੀ, ਵਰਕਰ ਵੀ ਹੈਗੇ ਆ ਤੇ ਪੇਂਡੂ ਤੌਰ ਤੇ ਅਸੀਂ ਆਏ ਸੀ ਸਾਰੇ।
ਕੀ ਪਾਰਟੀ ਤੁਹਾਡੀ ਕੋਈ ਮਦਦ ਕਰੇਗੀ ਜਿਵੇਂ ਤੁਹਾਡੇ ਪੈਸੇ ਕੱਢੇ ਗਏ?
ਨਹੀਂ, ਸਾਨੂੰ ਤਾਂ ਨਹੀਂ ਲੱਗਦਾ ਜੀ ਪਾਰਟੀ ਕੋਈ ਮਦਦ ਕਰੇਗੀ।
ਕਿੰਨੇ ਕੁ ਲੋਕਾਂ ਦੇ ਪਤਾ ਲੱਗਿਆ ਵੀ ਪੈਸੇ ਨਿਕਲੇ ਨੇ?
ਤੇ ਇੱਥੇ ਪ੍ਰੈਸ ਨੂੰ ਨਹੀਂ ਬਖਸ਼ਿਆ ਗਿਆ ਜੀ, ਦੋ ਤਿੰਨ ਪੱਤਰਕਾਰਾਂ ਦੇ ਜੇਬਾਂ ਵੀ ਕੱਟੀਆਂ ਗਈਆਂ, ਜਿਨ੍ਹਾਂ ਦੇ ਇੱਕ ਤਿੰਨ ਹਜ਼ਾਰ ਦੇ ਕਰੀਬ, ਕੋਈ ਪੈਂਹਠ ਸੌ ਦੇ ਕਰੀਬ ਦੱਸ ਰਹੇ ਸੀ।
ਆਪ ਮਜੀਠੀਆ ਜੀ ਦੀ ਰੈਲੀ ਤੇ ਆਏ ਸੀ ਜੀ। ਅਰਨੀਵਾਲ ਤੋਂ ਐਮ ਸੀ ਦਿਆਲ ਸਿੰਘ ਮੇਰਾ ਨਾਮ ਹੈ ਜੀ। ਇੱਥੇ ਆ ਕੇ ਚੋਰਾਂ ਨੇ ਪਰਸ ਕੱਢ ਲਿਆ ਜੀ। ਲਗਭਗ ਸਤਾਈ ਹਜ਼ਾਰ ਰੁਪਈਆ ਔਰ ਕਾਗਜ਼ ਕਾਗਜ਼ ਹੈਗੇ ਸੀ ਕਾਫੀ ਕੀਮਤੀ ਵਿੱਚ ਜਿਹੜੇ ਏਟੀਐਮ ਸੀ, ਡਰਾਈਵਿੰਗ ਲਾਇਸੈਂਸ ਸੀ, ਆਧਾਰ ਕਾਰਡ ਸੀ ਜੀ।
ਕੋਈ ਕੰਪਲੇਂਟ ਕੀਤੀ ਤੁਸੀਂ ਪੁਲਿਸ ਨੂੰ?
ਨਹੀਂ, ਕੋਈ ਕੰਪਲੇਂਟ ਨਹੀਂ ਕਰੀ ਹੁਣ ਤਾਂ ਜੀ, ਹੁਣ ਹੀ ਪਤਾ ਚੱਲਿਆ ਜੀ।
ਕਾਫੀ ਲੋਕਾਂ ਦੇ ਇੱਥੇ ਨਿਕਲੇ, ਕਿਸੇ ਨੇ ਦੇਖਿਆ ਨਹੀਂ ਸ਼ੱਕੀ ਆਦਮੀ ਨੂੰ?
ਨਹੀਂ, ਕੋਈ ਪਤਾ ਨਹੀਂ ਚੱਲਿਆ ਸਾਨੂੰ ਤਾਂ, ਬਾਹਰ ਹੁਣੇ ਪਤਾ ਚੱਲਿਆ ਜੀ ਜਦੋਂ ਦੇਖਿਆ ਦੇ ਵਿੱਚ ਪਰਸ ਹੈ ਨਹੀਂ।
ਕਿੱਥੇ ਆਏ ਸੀ ਅੱਜ ਤੁਸੀਂ?
ਅੱਜ ਤਾਂ ਹੀ ਜਲਾਲਾਬਾਦ ਆਏ ਸੀ। ਸਾਡਾ ਪਰਸ ਵੀਹ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਫਾਜ਼ਿਲਕਾ ਨਿਕਲਿਆ ਸੀ ਪੈਲਸ ਜੀ, ਉਹਦੇ ਸੁਖਬੀਰ ਜੀ ਆਏ ਸੀ ਉੱਥੇ ਜੀ, ਜਿੱਥੇ ਸਾਡਾ ਸਾਢੇ ਛੇ ਹਜ਼ਾਰ ਰੁਪਈਆ ਸੀ।
ਹੂੰ
ਬਾਕੀ ਅਸਲੇ ਦੇ ਕਾਗਜ਼, ਲਾਇਸੈਂਸ ਵਗੈਰਾ ਸਾਰੇ ਜੋ ਜ਼ਰੂਰੀ ਕਾਗਜ਼ ਜਿੰਨੇ, ਪੈਨ ਕਾਰਡ, ਆਧਾਰ ਕਾਰਡ ਸਾਰਾ ਵਿੱਚ ਸੀ ਉਹ ਜਿੱਥੇ ਜੀ।
ਹੂੰ
ਤੇ ਬੰਦੇ ਦੀ ਸਾਡੇ ਕੋਲ ਵੀਡੀਓ ਵੀ ਆ, ਅਸੀਂ ਵੀਡੀਓ ਉੱਥੇ ਪੈਲਸ ਚੋਂ ਕਢਾ ਕੇ ਲਿਆਏ ਸੀ ਉੱਥੋਂ ਵੀ ਬਣਾ ਕੇ ਉਹਦੀ, ਉਹ ਅਸੀਂ ਅੱਜ ਦਿੱਤੀ ਹੈ ਪੱਤਰਕਾਰਾਂ ਨੂੰ, ਕਿਉਂਕਿ ਪੱਤਰਕਾਰਾਂ ਦੇ ਵੀ ਅੱਜ ਨਿਕਲੇ ਆ ਜੀ, ਸ਼ਾਇਦ ਹੋ ਸਕਦਾ ਕੋਈ ਹੱਲ ਹੋ ਜਾਏ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਨਹੀਂ ਕਰੀ, ਕੰਪਲੇਂਟ ਨਹੀਂ ਕਰੀ ਅਸੀਂ ਕੋਈ।
ਅਹ ਕੀ akali dal ਦੇ ਵਰਕਰ ਹੋ ਤੁਸੀਂ?
ਹਾਂ, ਵਰਕਰ ਹੀ akali dal ਦੇ।
ਪਾਰਟੀ ਦੇ ਵਿੱਚ ਕੋਈ ਗੱਲ ਕੀਤੀ ਤੁਸੀਂ?
ਪਾਰਟੀ 'ਚ ਜੀ ਅਸਾਂ ਅਸੀਂ ਕੋਈ ਗੱਲ ਨਹੀਂ ਕਰੀ, ਜਿਹੜੇ ਚਲੋ ਨਿਕਲ ਗਿਆ ਨਿਕਲ ਗਿਆ, ਜਿਹੜੀ ਗੱਲ ਪਾਰਟੀ ਦਾ ਕਸੂਰ ਹੀ ਕੋਈ ਨਹੀਂ ਇਸ ਚੀਜ਼ 'ਚ ਜੀ।
ਹਾਂਜੀ, ਪਾਰਟੀ ਤਾਂ ਨਹੀਂ ਕਹਿੰਦੀ ਵੀ ਚੋਰ ਮੰਨ ਲਾ ਉੱਥੇ ਆਪਾਂ ਪੈਸੇ ਕਢਾਈਏ, ਚੋਰ ਕੱਢਣ ਜੀ।
ਵਰਕਰ akali dal akali dal ਦੇ ਵਰਕਰ ਜੇਬ ਕਤਰਿਆਂ ਤੋਂ ਤਾਂ ਪਰੇਸ਼ਾਨ ਹੈ।
ਪਰੇਸ਼ਾਨ ਹੈ ਜਿਹੜੀ ਚੀਜ਼ ਹੈ ਇਸ ਚੀਜ਼ ਸਾਡੇ ਆਪਦੇ ਨਿਕਲੇ ਇਸ ਦਾ ਤਾਂ ਕਰਕੇ ਆਖਦੇ ਵੀ ਜਿਹੜੀ ਚੀਜ਼ ਹੈ, ਪਰੇਸ਼ਾਨ ਤਾਂ ਹਰ ਬੰਦਾ ਹੁੰਦਾ ਹੈ, ਜਿਹਦਾ ਨੁਕਸਾਨ ਹੁੰਦਾ ਹੁੰਦਾ ਹੀ ਆ ਪਰੇਸ਼ਾਨ ਤਾਂ ਜੀ।
ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।